ਮੇਰੇ ਬੇਟੇ ਦਾ ਬਾਰਾਂ ਵਜੇ ਐਕਸੀਡੈਂਟ ਹੋ ਗਿਆ, ਦੋ ਘੰਟੇ ਉੱਧਰ ਹੀ ਤੜਫਦਾ ਰਿਹਾ, ਪੁਲਿਸ ਗਈ ਇੱਕ ਡੇਢ ਵਜੇ।
ਡਰਾਈਵਰ ਭੱਜ ਗਿਆ ਸੀਗਾ।
ਕੌਣ ਕਿਹਾ ਇਹ ਇਹ ਗੱਲ ਕਿਹਨੇ?
ਅੰਦਰੋਂ ਸਰ ਸੀਗੇ, ਪੁਲਿਸ ਵਾਲੇ ਸੀਗੇ, ਮੁਲਾਜ਼ਮ ਸੀਗੇ, ਉਹਨਾਂ ਨੇ ਸਾਨੂੰ ਦੱਸਿਆ, ਕਹਿੰਦਾ ਡਰਾਈਵਰ ਭੱਜ ਗਿਆ ਸੀਗਾ।
ਉੱਥੇ ਪੁੱਛਣ ਆਏ ਉਹ ਬੰਦੇ ਤੇ ਮੈਨੂੰ ਅੱਗੋਂ ਕਹਿੰਦੇ ਤੇ ਬਬਲੂ ਦਾ ਨਾ ਐਕਸੀਡੈਂਟ ਹੋ ਗਿਆ।
ਖਤਮ ਇਹਨਾਂ ਦਾ ਮੁੰਡਾ ਉਹਦਾ ਖਤਮ ਹੋ ਗਿਆ, ਦੂਜਾ ਇੱਕ ਕਮਾਈ ਬਸ ਉਹੀ ਕਰਦਾ ਸੀ ਤੇ ਇਹਨਾਂ ਦਾ ਹੱਲ ਕਰਦਾ ਸੀਗਾ। ਉਹਦੇ ਦੇ ਵੀ ਡਿਪੈਂਡ ਸੀਗੇ, ਉਹ ਵੀ ਖਤਮ।
ਪਿਆਰ ਕਰਦੇ ਨੇ, ਇਹਦਾ ਕੰਮ ਕੁਝ ਨਹੀਂ ਕਰਦੇ, ਸ਼ਾਹੂਕਾਰ ਹੁੰਦਾ ਉਹਦੇ ਕੰਮ ਕਰਦੇ ਆ, ਗੁੱਲ ਬਸ ਆਹ ਗਰੀਬ ਨੂੰ ਦਿਲਾਸੇ ਦਿੰਦੇ ਆ ਬਸ। ਦੋ ਜਣੇ ਰਹਿ ਗਏ ਸਾਡੇ ਤਾਂ, ਕਮਾਉਣ ਵਾਲਾ ਹੀ ਚਲਾ ਗਿਆ। ਨਹੀਂ, ਉੱਥੇ ਹੀ ਹੋ ਗਈ ਸੀ ਮੌਕੇ ਤੇ, ਉੱਥੇ ਹੀ ਟਰੱਕ ਅਗਲੇ ਹੀ ਟਾਇਰ ਥੱਲੇ ਆ ਗਿਆ ਗਾ।
ਕਮਾਣ ਆਏ ਮਤਲਬ ਇਹਨਾਂ ਦਾ ਖਰਚਾ ਹੀ ਇਹੀ ਚੱਕਦਾ ਸੀ, ਉਹੀ ਚੱਕਦਾ ਸੀ ਮੁੰਡਾ।
ਇੱਕ ਤਾਂ ਪਹਿਲਾਂ ਵੀ ਲਾਪਤਾ ਹੋ ਗਿਆ, ਅੱਠ ਨੌ ਮਹੀਨੇ ਤੋਂ ਵੀ ਨਹੀਂ ਮਿਲਿਆ, ਹੁਣ ਇਹ ਵੀ ਚਲਾ ਗਿਆ ਸਾਡੇ ਤੇ।
ਤੇ ਬਸ ਜਿਹੜੇ ਸੀਗੇ ਦੁਕਾਨ ਵਾਲੇ, ਕਹਿੰਦੇ ਡਰਾਈਵਰ ਤਾਂ ਉਹਨਾਂ ਕੋਲ ਖੜਿਆ ਸੀਗਾ। ਪੁਲਿਸ ਨੇ ਆਪ ਉਹਨੇ ਐਂਬੂਲੈਂਸ ਬੁਲਾਈ, ਬੰਦੇ ਨੇ ਆਪ ਉਹਨੇ ਪਾਣੀ ਪਿਲਾਇਆ। ਜੇ ਇਹੀ ਨਹੀਂ ਸੁਣੋਗੇ ਫਿਰ ਖਤਮ ਹੈ ਕਹਾਣੀ। ਪੁਲਿਸ ਹੈ ਕਾਹਦੇ ਵਾਸਤੇ? ਇਸੇ ਕੰਮ ਵਾਸਤੇ, ਗਰੀਬਾਂ ਵਾਸਤੇ ਪੁਲਿਸ ਹੈਗੀ ਹੈ।
ਉੱਪਰ ਸਿਰ ਤੇ ਚੜ ਗਿਆ, ਜਿਸ ਦੀ ਮੌਕੇ ਤੇ ਮੌਤ ਹੋ ਗਈ, ਜਿਸ ਦੀ ਕਾਰਵਾਈ ਕੀਤੀ ਜਾ ਰਹੀ, ਟਿੱਪਰ ਕਬਜ਼ੇ 'ਚ ਲੈ ਲਿਆ।
ਸਤਿ ਸ਼੍ਰੀ ਅਕਾਲ, Ludhiana Live ਦੇਖ ਰਹੇ ਹੋ ਤੁਸੀਂ, ਮੈਂ ਨਿਤਿਨ ਤਿਵਾੜੀ। ਤਾਂ ਪਹੁੰਚਿਆ ਲੁਧਿਆਣਾ ਦੇ ਸ਼ਿੰਗਾਰ ਚੌਕ ਦੇ ਵਿੱਚ, ਜਿੱਥੇ ਦੱਸ ਦਈਏ ਕਿ ਅਗਰ ਗੱਲ ਕਰੀਏ ਲੁਧਿਆਣਾ ਸ਼ਹਿਰ ਦੇ ਤਾਂ ਆਏ ਦਿਨ ਲਗਾਤਾਰ ਲੁਧਿਆਣੇ ਦੇ ਵਿੱਚ ਜਿਹੜੀਆਂ ਵਾਰਦਾਤਾਂ ਲਗਾਤਾਰ ਵਧ ਰਹੀਆਂ ਨੇ, ਪਰ ਅੱਜ ਲੁਧਿਆਣੇ ਦੇ ਤਾਜਪੁਰ ਰੋਡ ਦੇ ਵਿੱਚ ਮੇਨ ਚੌਕ ਦੇ ਉੱਤੇ ਟਿੱਪਰ ਦੇ ਥੱਲੇ ਆ ਕੇ ਇੱਕ ਨੌਜਵਾਨ ਵਿਅਕਤੀ ਦੀ ਜਿਹੜੀ ਹੈ ਮੌਕੇ ਤੇ ਹੀ ਜਿਹੜੀ ਹੈ ਅ, ਮੌਕੇ ਦੇ ਵਿੱਚ ਟਿੱਪਰ ਥੱਲੇ ਜਿਹੜਾ ਚਪੇਟ ਦੇ ਵਿੱਚ ਆ ਜਾਂਦਾ ਤੇ ਉਸ ਤੋਂ ਬਾਅਦ ਜਦੋਂ ਹਸਪਤਾਲ ਲੈ ਕੇ ਜਾਇਆ ਜਾਂਦਾ ਤਾਂ ਉਸ ਨੌਜਵਾਨ ਦੀ ਜਿਹੜੀ ਹੈ ਮੌਕੇ ਤੇ ਹਸਪਤਾਲ ਦੇ ਵਿੱਚ ਜਿਹੜੀ ਹੈ ਮੌਤ ਹੋ ਜਾਂਦੀ ਹੈ। ਪਰ ਪਰਿਵਾਰ ਦੇਖ ਸਕਦੇ ਹੋ, ਗਰੀਬ ਮਾਤੜ ਪਰਿਵਾਰ ਹੈ ਜਿਹੜਾ, ਗਰੀਬ ਪਰਿਵਾਰ ਹੈ ਜਿਹੜਾ ਹੁਣ ਅੱਜ ਇਨਸਾਫ ਲਈ ਜਿਹੜਾ ਹੈ ਸ਼ਿੰਗਾਰ ਚੌਕੀ ਦੇ ਵਿੱਚ ਪਹੁੰਚਿਆ, ਪਰ ਪ੍ਰਸ਼ਾਸਨ ਵੱਲੋਂ ਕੀ ਗੱਲ ਕਹੀ ਗਈ ਹੈ, ਸੋ ਪਰਿਵਾਰ ਨਾਲ ਗੱਲਬਾਤ ਕਰਾਂਗੇ, ਜਾਣਾਂਗੇ ਕੀ ਨਾਮ ਸੀਗਾ ਉਸ ਨੌਜਵਾਨ ਦਾ ਤੇ ਅ, ਕਿੱਥੇ ਜਾ ਰਿਹਾ ਸੀਗਾ, ਕਿੱਥੋਂ ਆ ਰਿਹਾ ਸੀਗਾ, ਸਾਰੀ ਜਾਣਕਾਰੀ ਲੈਣੇ ਆ। ਹਾਂਜੀ ਮਾਤਾ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਪੂਨਮ।
ਬੇਟੇ ਦਾ ਨਾਮ ਕੀ ਸੀਗਾ?
ਬਬਲੂ।
ਥਾਣੇ ਆਏ ਹੋ ਕਿਉਂ?
ਥਾਣੇ ਵਾਲੇ ਨੇ ਬੁਲਾਇਆ ਸੀ। ਮੇਰੇ ਬੇਟੇ ਦਾ ਬਾਰਾਂ ਵਜੇ ਐਕਸੀਡੈਂਟ ਹੋ ਗਿਆ, ਦੋ ਘੰਟੇ ਉੱਧਰ ਹੀ ਤੜਫਦਾ ਰਿਹਾ, ਪੁਲਿਸ ਗਈ ਇੱਕ ਡੇਢ ਵਜੇ।
ਕਿੱਥੇ ਕੇ ਕਰਕੇ ਐਕਸੀਡੈਂਟ ਹੋਇਆ?
ਤਾਜਪੁਰ ਰੋਡ।
ਕਿਸ ਚੀਜ਼ ਨਾਲ ਹੋਇਆ?
ਟਰੱਕ ਟਿੱਪਰ ਨਾਲ।
ਤੁਹਾਡਾ ਬੇਟਾ ਕਿਸ ਚੀਜ਼ ਤੋਂ ਸੀਗਾ?
ਇਹ ਐਕਟਿਵਾ ਤੇ ਸੀਗਾ।
ਕਿੱਥੇ ਜਾ ਰਿਹਾ ਸੀ?
ਉਹ ਘਰ ਜਾ ਰਿਹਾ ਸੀਗਾ।
ਕੀ ਉਮਰ ਸੀਗੀ?
ਉੱਥੇ ਬੱਤੀ ਕੁ ਤੇਤੀ ਸਾਲ ਸੀ।
ਨਾਮ ਕੀ ਸੀਗਾ ਉਹਦਾ?
ਬਬਲੂ।
ਕਿੱਦਾਂ ਪਤਾ ਲੱਗਿਆ ਤੁਹਾਨੂੰ ਵੀ ਉਹਦਾ ਐਕਸੀਡੈਂਟ ਹੋ ਗਿਆ?
ਮੈਨੂੰ ਅਸੀਂ ਜਿੱਥੇ ਕਿਰਾਏ ਤੇ ਰਹਿੰਦੇ ਸੀ ਉੱਥੇ ਬੰਦੇ ਪੁੱਛਣ ਆਏ, ਉੱਥੇ ਪੁੱਛਣ ਆਏ ਉਹ ਬੰਦੇ ਤੇ ਮੈਨੂੰ ਅੱਗੋਂ ਕਹਿੰਦੇ ਤੇ ਬਬਲੂ ਦਾ ਨਾ ਐਕਸੀਡੈਂਟ ਹੋ ਗਿਆ। ਫਿਰ ਮੈਨੂੰ ਫੋਨ ਆਇਆ ਥਾਣੇ ਟਿੱਬਾ ਰੋਡ ਦਾ ਕੋਈ ਮੁਲਾਜ਼ਮ ਹੋਣਾ, ਉਹ ਕਹਿੰਦਾ ਉਹਦੀ ਤੇ ਡੈਥ ਹੋ ਗਈ, ਤੁਸੀਂ ਸਿਵਲ ਚਲੇ ਜਾਓ। ਜਾ ਕੇ ਦੇਖਿਆ ਤੇ ਮੁੰਡਾ ਮੇਰਾ ਖਤਮ।
ਇੱਕ ਤਾਂ ਪਹਿਲਾਂ ਵੀ ਲਾਪਤਾ ਹੋ ਗਿਆ, ਅੱਠ ਨੌ ਮਹੀਨੇ ਤੋਂ ਵੀ ਨਹੀਂ ਮਿਲਿਆ, ਹੁਣ ਇਹ ਵੀ ਚਲਾ ਗਿਆ ਸਾਡੇ ਤੇ।
ਨਹੀਂ, ਹੁਣ ਸ਼ਿੰਗਾਰ ਚੌਕੀ ਪਹੁੰਚੇ, ਇੱਥੇ ਪੁਲਿਸ ਵੱਲੋਂ ਕੀ ਆਸ਼ਵਾਸਨ ਦਿੱਤਾ ਗਿਆ, ਕੋਈ ਕਾਰਵਾਈ ਕੀਤੀ ਗਈ ਹੈ?
ਹਜੇ ਕੁਝ ਨਹੀਂ ਹੋ ਰਿਹਾ। ਇਹ ਤਿੰਨ ਸੌ ਦੋ ਦਾ ਪਰਚੇ ਦੇ ਲਈ ਪਤਾ ਨਹੀਂ ਕਿਹੜਾ ਪਰਚਾ ਲਿਖ ਰਹੇ।
ਬਸ ਸਾਡੇ ਪਰਚੇ ਹੀ ਤਿਆਰ ਕਰਦੇ ਨੇ, ਇਹਨੇ ਕੰਮ ਕੁਛ ਨਹੀਂ ਕਰਦੇ। ਸ਼ਾਹੂਕਾਰ ਹੁੰਦਾ ਉਹਦੇ ਕੰਮ ਕਰਦੇ ਆ ਇਹ ਗੁੱਲ, ਬਸ ਆਹ ਗਰੀਬ ਨੂੰ ਦਿਲਾਸੇ ਦਿੰਦੇ ਆ ਬਸ।
ਟਿੱਪਰ ਕਿੱਥੇ ਹੈਗਾ?
ਟਿੱਪਰ ਬਾਹਰ ਖੜਾ ਹੈ।
ਪਰਿਵਾਰ ਦੇ ਵਿੱਚ ਹੋਰ ਕੋਈ ਮੈਂਬਰ ਹੈਗਾ ਤੁਹਾਡੇ ਕਿ ਸਿਰਫ ਤੁਸੀਂ ਹੋ?
ਨਹੀਂ, ਮੈਂ ਘਰ ਅਸੀਂ ਨਾ ਨਾ ਅਸੀਂ ਦੋ ਜਣੇ ਰਹਿ ਗਏ, ਦੋ ਹੀ ਜਣੇ ਰਹਿ ਗਏ, ਸਾਡੇ ਤਾਂ ਕਮਾਉਣ ਵਾਲਾ ਹੀ ਚਲਾ ਗਿਆ।
ਉਹ ਸਾਰੇ ਹੈਗੇ, ਮਾਂ ਪਿਓ ਸਾਰੇ ਹੈਗੇ।
ਹੋਰ ਭਰਾ ਹੈਗੇ ਉਹਦੇ?
ਨਹੀਂ, ਇੱਥੇ
ਪਹਿਲਾਂ ਲਾਪਤਾ ਹੋ ਗਿਆ, ਕੌਣ ਹੋ ਗਿਆ?
ਕਿੱਦਾਂ ਮੈਰਿਜ ਸੀਗੀ, ਸ਼ਾਦੀ ਹੋਈ ਸੀ?
ਨਹੀਂ।
ਅਨਮੈਰਿਡ ਸੀ ਸਰ ਦੋਨੋਂ ਬੇਟੇ।
ਤੇ ਤੁਸੀਂ ਹੁਣ ਪਹੁੰਚੇ ਹੋ ਸਪੋਰਟ ਵਾਸਤੇ, ਜਿੱਦਾਂ ਪਰਿਵਾਰ ਦੇ ਵਿੱਚ ਜਿੱਦਾਂ ਹੁਣ ਅੱਜ ਇੱਕ ਅ, ਦੁੱਖ ਦਾ ਜਿਹੜਾ ਘੜੀ ਹੁਣ ਆ ਚੁੱਕੀ ਹੋਏ, ਤਾਂ ਕੀ ਲੱਗਦਾ ਕੀ ਹੈ?
ਸਰ, ਸਾਨੂੰ ਤਾਂ ਇਹੀ ਆ ਵੀ ਚਲੋ ਹੁਣ ਜੋ ਵੀ ਅੱਜ ਹੋਇਆ ਆ, ਇਹਨਾਂ ਦੀ ਕੋਈ ਹੈਲਪ ਕੀਤੀ ਜਾਵੇ। ਜਿਹੜੀ ਗੱਡੀ ਨਾਲ ਮਤਲਬ ਐਕਸੀਡੈਂਟ ਹੋਇਆ, ਸਾਨੂੰ ਕੁਝ ਹੈਲਪ ਕੀਤੀ ਜਾਵੇ।
ਤੇ ਕਿੱਦਾਂ ਅ, ਉਹਨਾਂ ਦੀ ਜਿਹੜੀ ਹੈ ਮੌਤ ਹਸਪਤਾਲ ਦੇ ਵਿੱਚ ਹੋਈ ਹੈ?
ਨਹੀਂ, ਉੱਥੇ ਹੀ ਹੋ ਗਈ ਸੀ ਮੌਕੇ ਤੇ, ਉੱਥੇ ਹੀ ਟਰੱਕ ਅਗਲੇ ਹੀ ਟਾਇਰ ਥੱਲੇ ਆ ਗਿਆ ਗਾ।
ਮੌਕੇ ਤੇ ਹੀ ਹੋ ਗਈ ਸਰ ਡੈਥ ਤਾਂ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਅੱਗੇ?
ਇਨਸਾਫ ਹੋਣਾ ਚਾਹੀਦਾ ਬਸ।
ਪਰਚਾ ਕਰਾਓ सीधा है।
ਕਿ ਹਾਂਜੀ, ਕੰਪਲੇਂਟ ਕਰਾਤੀ ਆ।
ਕੰਪਲੇਂਟ ਕਰਾ ਦਿੱਤੀ ਹੋਈ ਹੈ ਸਾਰੀ? ਕਿੱਥੇ ਕਰਕੇ ਘਰ ਕਿੱਥੇ ਕਰਕੇ ਹੈਗਾ ਤੁਹਾਡਾ?
ਉਹ ਸਾਡਾ ਕੱਕੇ ਪਿੰਡ ਤੇ ਹੈ।
ਹਾਂਜੀ ਬਾਈ ਜੀ, ਕੀ ਕਹਿ ਰਹੇ ਸੀਗੇ?
ਦੋ ਹੀ ਜਾਣੇ ਆ, ਮਾਂ ਪਿਓ ਦੋਨੋਂ ਹੀ ਬਸ ਇਹ ਰਹਿ ਗਏ ਕਮਾਉਣ ਵਾਲੇ, ਮਤਲਬ ਇਹਨਾਂ ਦਾ ਖਰਚਾ ਹੀ ਇਹੀ ਚੱਕਦਾ ਸੀ, ਉਹੀ ਚੱਕਦਾ ਸੀ ਮੁੰਡਾ। ਪਹਿਲਾ ਮੁੰਡਾ ਤਾਂ ਇੱਦਾਂ ਹੀ ਇਹਨਾਂ ਦੇ ਧੱਕੇ ਖਾ ਖਾ ਕੇ ਬਸ ਉਹਦੇ ਇਨਸਾਫ ਮੰਗਦੇ, ਮਿਲਿਆ ਨਹੀਂ, ਸਾਲ ਹੋ ਗਿਆ ਖਤਮ ਇਹਨਾਂ ਦਾ ਮੁੰਡਾ ਉਹਦਾ ਖਤਮ ਹੋ ਗਿਆ। ਦੂਜਾ ਇਹ ਕਮਾਈ ਬਸ ਉਹੀ ਕਰਦਾ ਸੀ ਤੇ ਇਹਨਾਂ ਦਾ ਹੱਲ ਕਰਦਾ ਸੀਗਾ। ਉਹਦੇ ਤੇ ਵੀ ਡਿਪੈਂਡ ਸੀਗੇ, ਉਹ ਵੀ ਖਤਮ। ਹੁਣ ਸਿਰਫ ਇਹਨਾਂ ਦਾ ਇਨਸਾਫ ਚਾਹੀਦਾ ਵਾ, ਇਨਸਾਫ ਹੋਣਾ ਚਾਹੀਦਾ। ਇਹ ਹੈ ਕਿ ਸਰਕਾਰੀ ਕੰਮ ਹੋਵੇ ਭਾਵੇਂ ਜਿਹੜਾ ਮਰਜ਼ੀ ਕੰਮ ਹੋਵੇ, ਇਹਨਾਂ ਦਾ ਕੰਮ ਹੋਣਾ ਚਾਹੀਦਾ ਜੀ। ਇਹੀ ਇਨਸਾਫ ਮੰਗ ਰਹੇ ਹਾਂ ਅਸੀਂ।
ਕੀ ਮੰਗ ਕਰਦੇ ਹੋ ਜੀ ਤੁਸੀਂ, ਨਾਲ ਆਏ ਹੋ, ਕੀ ਮੰਗ ਹੈ, ਕੀ ਪ੍ਰਸ਼ਾਸਨ ਅੱਗੇ ਕੀ ਮੰਗ ਹੈ?
ਬਸ ਇਹੀ ਇਨਸਾਫ ਹੋਣਾ ਚਾਹੀਦਾ ਕਿ ਇਹਨੂੰ ਇੱਕ ਮਾਂ ਨਾਲ ਚੱਲ ਗਿਆ, ਉਹਨੇ ਕੀ ਮਾਵਾਂ ਧੀਆਂ ਕਰਨਗੀਆਂ ਘਰ 'ਚ?
ਬਿਲਕੁਲ, ਸੋ ਤੁਹਾਨੂੰ ਦੱਸ ਦਈਏ ਕਿ ਅਗਰ ਅ, ਮਾਂ ਦਾ ਜਿਹੜਾ ਕੱਲਾ ਕੱਲਾ ਪੁੱਤ ਸੀਗਾ, ਦੋ ਪੁੱਤ ਸੀਗੇ, ਇੱਕ ਪਹਿਲਾ ਗਵਾ ਅ, ਗਵਾਚ ਗਿਆ ਤੇ ਦੂਜਾ ਜਿਹੜਾ ਪੁੱਤ ਸੀਗਾ ਉਹਦਾ ਜਿਹੜਾ ਹੈ ਉਹਦੀ ਜਿਹੜੀ ਹੈ ਚਪੇੜ ਨਾਲ ਆਉਣ ਨਾਲ ਜਿਹੜੀ ਹੈ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰ ਪਰਿਵਾਰ ਇਨਸਾਫ ਦੀ ਗੁਹਾਰ ਲਗਾ ਰਿਹਾ ਪ੍ਰਸ਼ਾਸਨ ਅੱਗੇ। ਦੇਖਣਾ ਇਹ ਹੋਏਗਾ ਕਿ ਪ੍ਰਸ਼ਾਸਨ ਪਰਿਵਾਰ ਨੂੰ ਕਿਹੋ ਜਿਹਾ ਜਿਹੜਾ ਇਨਸਾਫ ਦਿੰਦਾ। ਫਿਲਹਾਲ ਪ੍ਰ- ਪ੍ਰਸ਼ਾਸਨ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਦਾ ਕੀ ਕਹਿਣਾ।
ਨਾ ਇੱਕ ਮੁੰਡਾ ਮੇਰਾ ਏਦਾਂ ਹੀ ਚਲਾ ਗਿਆ, ਪੁਲਿਸ ਨੇ ਕੁਝ ਵੀ ਨਹੀਂ ਕਰਿਆ।
वो चोर है, वो चोर है।
ਆ
हाँ,
ਉੱਥੇ ਜਾਓ, ਉੱਥੇ ਜਾਓ, ਬਸ
ਜਾਓ।
ਕਦੀ ਕਹਿੰਦੇ ਇੱਥੇ ਚਲ ਜਾਓ, ਕਦੀ ਕਹਿੰਦੇ।
ਆਹੀ ਕਹਿੰਦੇ ਰਹਿੰਦੇ ਆ ਸਾਨੂੰ
ਨਹੀਂ, ਹੁਣ ਤੱਕ ਪੁਲਿਸ ਨੇ ਕੀ ਕਿਹਾ ਤੁਹਾਨੂੰ?
कुछ नहीं किया, चोर है।
ਕੁਛ ਵੀ ਨਹੀਂ।
मैं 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 खुद कहता हूँ, मैं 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 गरीब बंदा हूँ।
ਇਹ ਚੋਰ ਆ ਤੇ ਕਹਿ ਰਹੀ ਹੈ ਖਾਓ ਮੀਟ ਬਸ ਖਾ ਲੈਂਦੀ ਤੇ ਜਦ ਜੇਬਾਂ ਗਰਮ ਹੋ ਜਾਂਦੀ।
हाँ, कुछ कुछ अपने दो दो मंडे गवा दिए अपने भांजे को, दो दो भांजे गवा दिए।
ਹਾਂ,
ਮਿਹਰਬਾਨ ਗਏ ਅਸੀਂ, ਕੋਈ ਸੁਣਵਾਈ ਨਹੀਂ। ਹਰੇਕ ਥਾਣੇ ਦੇ ਵਿੱਚ ਕਿੱਥੇ ਕੋਈ ਸੁਣਵਾ, ਹਰੇਕ ਜਗ੍ਹਾ ਸੁਣਵਾਈ, ਕੋਈ ਸੁਣਵਾਈ ਨਹੀਂ ਕੀਤੀ ਹਾਲੇ ਤੱਕ ਇਹਨਾਂ
ਇੱਥੇ ਜਾਓ, ਇੱਥੇ।
ਨਹੀਂ, ਇਸ ਮਾਮਲੇ ਦੇ ਬਾਅਦ ਮਿਹਰਬਾਨ ਗਏ ਹੋ?
ਨੇ। ਆਹ ਅਮਿਤ ਦੇ ਚੱਕਰ ਦੇ ਵਿੱਚ ਇਹਦੇ ਛੋਟੇ ਮੁੰਡੇ, ਕੋਈ ਸੁਣਵਾਈ ਨਹੀਂ ਹਾਲੇ ਤੱਕ।
हाँ।
ਸਾਲ ਹੋ ਚੱਲਿਆ, ਸਾਲ ਤੋਂ ਵੀ ਉੱਤੇ ਹੋ ਚੱਲਿਆ, ਕੋਈ ਸੁਣਵਾਈ ਨਹੀਂ ਹੋਈ।
ਬਿਲਕੁਲ, ਸੋ ਦੱਸ ਦਈਏ ਕਿ ਅਗਰ ਅ, ਪ੍ਰਸ਼ਾਸਨ ਦੀ ਗੱਲ ਕਰਦੀ ਹੈ ਤਾਂ ਬਿਲਕੁਲ ਜਿਹੜਾ ਹੁਣ ਅ, ਮੌਕੇ ਤੇ ਜਿਹੜਾ ਪਰਿਵਾਰ ਵੱਲੋਂ ਦੱਸਿਆ ਜਾ ਰਿਹਾ ਕਿ ਅਗਰ ਪ੍ਰਸ਼ਾਸਨ ਦੀ ਗੱਲ ਕਰਦੀ ਹੈ ਤਾਂ ਉਹਨਾਂ ਦੇ ਉੱਤੇ ਸਾਡਾ ਯਕੀਨ ਜਿਹੜਾ ਖਤਮ ਹੋ ਗਿਆ। ਬਾਈ ਜੀ, ਕੀ ਕਹਿ ਰਹੇ ਸੀ?
ਭਾਈ ਦੁਪਹਿਰੇ ਦੋ ਵਜੇ ਸਾਨੂੰ ਫੋਨ ਆਂਦਾ, ਢਾਈ ਵਜੇ ਫੋਨ ਆਂਦਾ ਵੀ ਤੁਹਾਡੇ ਇੱਧਰ ਭਰਾ ਦਾ ਐਕਸੀਡੈਂਟ ਹੋ ਗਿਆ, ਠੀਕ ਹੈ, ਤੇ ਆਪਣਾ ਸਿਵਲ ਜਾ ਕੇ ਬੋਡੀ ਲੈ ਜਾਓ।
ਅਸੀਂ ਇੱਧਰ ਆਏ ਆ, ਤੈਨੂੰ ਪੁੱਛਿਆ ਡਰਾਈਵਰ ਕਿੱਥੇ ਹੈਗਾ? ਕਹਿੰਦਾ ਡਰਾਈਵਰ ਭੱਜ ਗਿਆ, ਡਰਾਈਵਰ ਟਰੱਕ ਦੇ ਵਿੱਚ ਨਹੀਂ ਸੀਗਾ। ਫਿਰ ਅਸੀਂ ਇੱਧਰ ਐਕਸੀਡੈਂਟ ਹੋਇਆ, ਅਸੀਂ ਉੱਧਰ ਗਏ ਆ, ਬੰਦੇ ਨੂੰ ਪੁੱਛਿਆ, ਕਹਿੰਦੇ ਡਰਾਈਵਰ ਉੱਥੇ ਹੀ ਸੀਗਾ, ਪੁਲਿਸ ਹੱਥ ਡਰਾਈਵਰ ਲੱਗਿਆ ਸੀਗਾ, ਉਹਨੇ ਹੀ ਐਂਬੂਲੈਂਸ ਨੂੰ ਫੋਨ ਕੀਤਾ। ਸਾਡੇ ਸਾਹਮਣੇ ਐਂਬੂਲੈਂਸ ਨੂੰ ਉਹਨੇ ਫੋਨ ਕੀਤਾ ਬੰਦੇ ਨੇ। ਕਹਿੰਦੇ ਇਹ ਕਿੱਦਾਂ ਕਹਿ ਰਹੇ ਕਿ ਵੀ ਡਰਾਈਵਰ ਭੱਜ ਗਿਆ ਸੀਗਾ?
ਕੌਣ ਕਿਹਾ ਇਹ ਇਹ ਗੱਲ ਕਿਹਨੇ ਕਹੀ?
ਅੰਦਰੋਂ ਸਰ ਸੀਗੇ, ਪੁਲਿਸ ਵਾਲੇ ਸੀਗੇ, ਮੁਲਾਜ਼ਮ ਸੀਗੇ, ਉਹਨਾਂ ਨੇ ਸਾਨੂੰ ਦੱਸਿਆ, ਕਹਿੰਦਾ ਡਰਾਈਵਰ ਭੱਜ ਗਿਆ ਸੀਗਾ। ਸਾਨੂੰ ਉਹਨਾਂ ਨੇ ਆਪ ਕਿਹਾ, ਮੈਨੂੰ ਕਿਹਾ ਉਹਨਾਂ ਨੇ ਵੀ ਡਰਾਈਵਰ ਭੱਜ ਗਿਆ ਸੀਗਾ। ਮੈਂ ਉਧਰ ਜਾ ਕੇ ਪਤਾ ਕੀਤਾ ਬੰਦਿਆਂ ਤੋਂ, ਆਸੇ ਪਾਸੇ ਜਿਹੜੇ ਸੀਗੇ ਦੁਕਾਨ ਵਾਲੇ, ਕਹਿੰਦੇ ਡਰਾਈਵਰ ਤਾਂ ਉਹਨਾਂ ਕੋਲ ਖੜਿਆ ਸੀਗਾ। ਪੁਲਿਸ ਨੇ ਆਪ ਉਹਨੇ ਐਂਬੂਲੈਂਸ ਬੁਲਾਈ, ਬੰਦੇ ਨੇ ਆਪ ਉਹਨੇ ਪਾਣੀ ਪਿਲਾਇਆ। ਜਿਹੜੇ ਜਿਹਦੇ ਮੇਰੇ ਭਰਾ ਦਾ ਐਕਸੀਡੈਂਟ ਹੋਇਆ, ਉਹਨੇ ਆਪ ਚੱਕ ਕੇ ਪਾਣੀ ਪਿਲਾਇਆ ਪੁਲਿਸ ਉਹਨੇ ਡਰਾਈਵਰ।
ਤੁਹਾਡਾ ਸਗਾ ਭਰਾ ਸੀ?
ਹਾਂ, ਮੇਰਾ ਬ੍ਰਦਰ ਸੀ, ਮੈਨੂੰ ਰਿਸ਼ਤੇਦਾਰ ਹੀ ਪੈਂਦਾ, ਸਾਡੇ ਰਿਲੇਟਿਵ ਹੈਗਾ। ਤੇ ਉਹਨਾਂ ਦੇ ਬੰਦੇ ਆਏ ਡਰਾਈਵਰ ਦੇ, ਜਿਨ੍ਹਾਂ ਦੀ ਗੱਡੀ ਹੈਗੀ ਉਹਨਾਂ ਦੇ ਹੋਰ।
ਉਹ ਟਿੱਪਰ ਕਿਹਦਾ ਸੀਗਾ? ਉਹ ਸਰਕਾਰੀ ਟਿੱਪਰ ਸੀਗਾ ਜਾਂ
ਨਹੀਂ ਨਹੀਂ, ਪ੍ਰਾਈਵੇਟ ਪ੍ਰਾਈਵੇਟ ਸੀਗਾ ਉਹ। ਉਹਨਾਂ ਨੇ ਆਪਣੇ ਬੰਦੇ ਭੇਜੇ ਉੱਥੇ ਹੁਣ ਇਨਕੁਆਇਰੀ ਵਾਸਤੇ, ਦੇਖਿਆ ਉਹ ਟਿੱਪਰ ਕਿੱਥੇ ਖੜਿਆ ਵਾ। ਉਹ ਬੰਦੇ ਇੱਥੇ ਆਏ, ਮੈਂ ਦੇਖਿਆ ਬੰਦੇ ਖੜੇ ਨੇ, ਮੈਂ ਉਹਨਾਂ ਨੂੰ ਗਿਆ, ਮੈਂ ਕਿਹਾ ਡਰਾਈਵਰ ਕਿੱਥੇ? ਕਹਿੰਦਾ ਸਾਡੇ ਡਰਾਈਵਰ ਸਾਡੇ ਕੋਲ ਬੈਠਾ, ਘਬਰਾਓ ਨਾ, ਆ ਜਾਊਗਾ। ਉਹਨਾਂ ਮੈਨੂੰ ਬਾਊ ਦਾ ਨੰਬਰ ਦਿੱਤਾ, ਜਿਹਨਾਂ ਦੀ ਗੱਡੀ ਹੈ ਕੰਪਨੀ ਦੀ।
ਨਹੀਂ, ਪੁਲਿਸ ਨੇ ਹਲੇ ਤੱਕ ਉਸ ਡਰਾਈਵਰ ਨੂੰ ਅੰਡਰਹੇਜ਼ ਨਹੀਂ ਕੀਤਾ, ਆਪਣੇ ਕਵਰ ਵਿੱਚ ਲਿੱਤਾ ਨਹੀਂ?
ਮੈਂ ਹੁਣੇ ਪੁਲਿਸ ਨੇ ਮੈਂ ਕਿਹਾ ਨੰਬਰ ਲੈ ਲਓ, ਬਾਊ ਨੂੰ ਬੁਲਾਓ। ਕਹਿੰਦੇ ਅਸੀਂ ਆਪੇ ਦੇਖ ਲਾਂਗੇ, ਅਸੀਂ ਆਪੇ ਕਰਾਂ ਜੋ ਕਰਾਂ, ਤੁਸੀਂ ਨਾ ਬੋਲੋ। ਕਹਿੰਦੇ ਸੀਗੇ ਮੁਲਾਜ਼ਮ ਸੀਗੇ, ਮੁੰਸ਼ੀ ਸਾਹਿਬ ਸੀ ਕੋਈ, ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਵਿੱਚ ਨਾ ਬੋਲੋ ਜੀ।
ਇਹ ਗੱਲ ਕਿਹਨੇ ਕਹੀ? ਕੀ ਕੀ ਆਸ ਰੱਖਦੇ ਹੋ ਪ੍ਰਸ਼ਾਸਨ ਅੱਗੇ?
ਮੈਨੂੰ ਤਾਂ ਕੋਈ ਆਸ ਨਹੀਂ ਹੈਗੀ ਜੀ, ਮੈਨੂੰ ਨਹੀਂ ਲੱਗਦਾ ਕੁਝ ਕਰਨਗੇ ਇਹ।
ਯਕੀਨ ਹੈ?
ਬਿਲਕੁਲ ਨਹੀਂ। ਪਹਿਲਾਂ ਪਹਿਲਾਂ ਮੁੰਡਾ ਗਵਾਚ ਗਿਆ ਇਹਨਾਂ ਦਾ, ਉਦੋਂ ਕੁਝ ਨਹੀਂ ਕੀਤਾ ਇਹਨਾਂ ਨੇ। ਇੱਕ ਸਾਲ ਹੋ ਗਿਆ, ਇੱਕ ਸੂਹ ਤੱਕ ਨਹੀਂ ਨਿਕਲੀ ਬੰਦੇ ਦੀ, ਡੈੱਡ ਬੋਡੀ ਤੱਕ ਨਹੀਂ ਮਿਲੀ, ਕਿੱਥੇ ਗਿਆ ਤੂੰ ਨਹੀਂ ਨਿਕਲਿਆ ਉਹਦਾ। ਤਾਂ ਦੂਜਾ ਦੂਜਾ ਵੀ ਗਿਆ ਇਹਨਾਂ ਦਾ। ਹੁਣ
ਆਖਿਰ ਗਰੀਬ ਪਰਿਵਾਰ ਜਿਹੜਾ ਮਾਤਰ ਪਰਿਵਾਰ ਹੈ, ਉਹ ਕਿਹਦੇ ਅੱਗੇ ਦਰਵਾਜ਼ਾ ਖੜਖੜਾਊਗਾ, ਕਿਹਦਾ ਦਰਵਾਜ਼ਾ ਖੜਖੜਾਊਗਾ ਇਨਸਾਫ ਵਾਸਤੇ?
ਪੁਲਿਸ ਦੇ ਖੜਕਾਊਗਾ, ਜੇ ਇਹੀ ਨਹੀਂ ਸੁਣੋਗੇ ਫਿਰ ਖਤਮ ਹੈ ਕਹਾਣੀ। ਪੁਲਿਸ ਹੈ ਕਾਹਦੇ ਵਾਸਤੇ? ਇਸੇ ਕੰਮ ਵਾਸਤੇ, ਗਰੀਬਾਂ ਵਾਸਤੇ ਪੁਲਿਸ ਹੈਗੀ ਹੈ।
ਹਾਂਜੀ ਹਾਂਜੀ ਇੱਕ ਨਾ ਆਟੋ ਅ, ਦੂਜਾ ਟਿੱਪਰ ਆ ਰਿਹਾ ਸੀ ਇਧਰੋਂ ਸਮਰਾਲਾ ਚੌਂਕ ਵੱਲੋਂ, ਉਹਨੇ ਜੇਲ੍ਹ ਰੋਡ ਨੂੰ ਜਾਣਾ ਸੀ ਤੇ ਇੱਕ ਬਬਲੂ ਕੁਮਾਰ ਸੀ, ਉਹਨੇ ਐਕਟਿਵਾ ਤੇ ਆ ਰਿਹਾ ਸੀ, ਉਹਨੇ ਫੇਟ ਮਾਰੀ ਤੇ ਟਰੱਕ ਨੇ ਤੇ ਉਹਦੇ ਉੱਤੇ ਚੜ ਗਿਆ, ਪ- ਟਾਇਰ ਉਹਦੇ ਉੱਪਰ ਸਿਰ ਤੇ ਚੜ ਗਿਆ, ਜਿਸ ਦੀ ਮੌਕੇ ਤੇ ਮੌਤ ਹੋ ਗਈ, ਜਿਸ ਦੀ ਕਾਰਵਾਈ ਕੀਤੀ ਜਾ ਰਹੀ, ਟਿੱਪਰ ਕਬਜ਼ੇ 'ਚ ਲੈ ਲਿਆ।
ਹਾਂਜੀ ਸਰ, ਕੀ ਨਾਮ ਤੁਹਾਡਾ?
ਸਰ, ਕਿਹੜੀ ਧਾਰਾਵਾਂ ਨਾਲ ਕਾਰਵਾਈ ਕੀਤੀ ਗਈ ਹੈ?
ਉਹਦੇ ਧਾਰਾਵਾਂ ਹੈਗੀਆਂ ਦੋ ਸੌ ਇਕਿਆਸੀ, ਇੱਕ ਸੌ ਛੇ ਅਬਲੀਕ ਦੋ, ਤਿੰਨ ਸੌ ਚੌਵੀ ਅਬਲੀਕ ਚਾਰ ਬੀ ਐਨ ਐਸ ਤੇ ਮੁਕੱਦਮਾ।
ਤੇ ਸਰ, ਉਹ ਡਰਾਈਵਰ ਰਿਕਵਰ ਕਰ ਲਿੱਤਾ ਗਿਆ?
ਨਹੀਂ, ਡਰਾਈਵਰ ਅਜੇ ਗ੍ਰਿਫਤਾਰ ਕਰਨਾ ਬ- ਬਾਕੀ, ਉਹ ਮੌਕੇ ਤੋਂ ਭੱਜ ਗਿਆ ਸੀ ਤੇ ਟਿੱਪਰ ਉਹ ਜਿਹੜਾ ਕਬਜ਼ੇ 'ਚ ਲੈ ਲਿਆ।
ਪਰਿਵਾਰ ਨੂੰ ਕੀ ਇਨਸਾਫ ਦਿੱਤਾ ਜਾਊਗਾ?
ਇਨਸਾਫ ਇਹ ਆ ਵੀ ਉਹਨੂੰ ਜਲਦੀ ਡਰਾਈਵਰ ਨੂੰ ਗ੍ਰਿਫਤਾਰ ਕੀਤਾ ਜਾਊਗਾ, ਮੁਕੱਦਮਾ ਦਰਜ ਕਰਨ ਵਾਸਤੇ ਭੇਜਤਾ ਜੀ, ਮੁਕੱਦਮਾ ਦਰਜ ਹੋ ਰਿਹਾ ਜੀ।
ਠੀਕ ਹੈ।
ਠੀਕ ਹੈ ਸਰ।
ਸੋ ਇਸ ਮਾਮਲੇ ਦੌਰਾਨ ਜਦੋਂ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ ਹੈ ਤਾਂ ਸਿੰਗਾਰ ਚੌਕੀ ਇੰਚਾਰਜ ਵੱਲੋਂ ਕਿਹਾ ਗਿਆ ਹੈ ਕਿ ਮਾਮਲਾ ਜਿਹੜਾ ਦਰਜ ਕਰ ਲਿੱਤਾ ਗਿਆ, ਮੁਕੱਦਮਾ ਜਿਹੜਾ ਦਰਜ ਕਰ ਲਿੱਤਾ ਗਿਆ, ਸੋ ਡਰਾਈਵਰ ਦੀ ਜਿਹੜੀ ਹੈ ਇਨਵੈਸਟੀਗੇਸ਼ਨ ਜਾਰੀ ਹੈ। ਸੋ ਪ੍ਰਸ਼ਾਸਨ ਵੱਲੋਂ ਇਹ ਗੱਲ ਕਹੀ ਗਈ ਕਿ ਪਰਿਵਾਰ ਨੂੰ ਜਿਹੜਾ ਪੂਰਾ ਬਣਦਾ ਜਿਹੜਾ ਇਨਸਾਫ ਹੈ ਉਹ ਦਿੱਤਾ ਜਾਊਗਾ। ਦੇਖ ਰਹੇ ਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਸੰਜੇ ਸੇਤੀਆ ਨਾਲ। ਧੰਨਵਾਦ।